ਇਹ ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਰਹੇ ਹੋ दर्पण ਨਿਊਜ਼ ਤੇ। ਦੱਸ ਦਈਏ ਕਿ ਦੀਨਾਨਗਰ ਦੇ ਵੈਟਰਨਰੀ ਹਸਪੀਟਲ ਦੇ ਲਾਗੇ ਜੀਟੀ ਰੋਡ ਤੇ ਖੰਭੇ ਨੂੰ ਸ਼ਾਰਟ ਸਰਕਿਟ ਦੇ ਨਾਲ ਅੱਗ ਲੱਗ ਗਈ। ਹਾਦਸਾ ਭਿਆਨਕ ਹੋ ਸਕਦਾ ਸੀ, ਲੇਕਿਨ ਆਸ-ਪਾਸ ਦੇ ਲੋਕਾਂ ਨੇ ਸਮਝਦਾਰੀ ਦਿਖਾਉਂਦੇ ਹੋਏ ਤੁਰੰਤ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ। ਡਿਪਾਰਟਮੈਂਟ ਨੂੰ ਜਦ ਇਸ ਦੇ ਵੱਲੋਂ ਦੱਸਿਆ ਗਿਆ ਤੇ ਡਿਪਾਰਟਮੈਂਟ ਨੇ ਲਾਈਟ ਬੰਦ ਕਰ ਦਿੱਤੀ। ਹਾਲਾਂਕਿ ਇੱਥੇ ਜ਼ਿਕਰਯੋਗ ਹੈ ਕਿ ਡਿਪਾਰਟਮੈਂਟ ਦਾ ਕੋਈ ਵੀ ਬੰਦਾ ਇੱਥੇ ਨਹੀਂ ਪਹੁੰਚਿਆ, ਕੋਈ ਕਰਮਚਾਰੀ ਇੱਥੇ ਨਹੀਂ ਪਹੁੰਚਿਆ। ਲੋਕਾਂ ਨੇ ਆਪਣੀ ਜਾਨ ਹਥੇਲੀ ਤੇ ਲੈ ਕੇ ਮਿੱਟੀ ਦੇ ਨਾਲ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ, ਡੰਡਿਆਂ ਦੇ ਨਾਲ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ। ਦੱਸ ਦਈਏ ਕਿ ਇਹ ਉਹੀ ਜਗ੍ਹਾ ਹੈ, ਇਸ ਦੇ ਲਾਗੇ ਹੀ ਕੁਝ ਦਿਨ ਪਹਿਲੇ ਹੀ ਟ੍ਰੈਂਡਸ ਦੇ ਬਿਲਕੁਲ ਸਾਹਮਣੇ ਇੱਕ ਹਾਦਸਾ ਵਾਪਰਿਆ ਸੀ, ਇੱਕ ਸਿਲੰਡਰ ਫਟਣ ਦੀ ਘਟਨਾ ਵੀ ਸਾਹਮਣੇ ਆਈ ਸੀ। ਬਿਜਲੀ ਡਿਪਾਰਟਮੈਂਟ ਦੀ ਗੱਲ ਕਰੀਏ ਤੇ ਤਾਰਾਂ ਕਾਫੀ ਸੰਘਣੀਆਂ ਨੇ। ਸ਼ਹਿਰ ਦੇ ਆਸ-ਪਾਸ ਦੇ ਜਿੰਨਾ ਵੀ ਏਰੀਆ ਦੇਖ ਲਈਏ, ਸ਼ਹਿਰ ਦੇ ਅੰਦਰੂਨੀ ਏਰੀਆ ਦੇਖ ਲਈਏ, ਤਾਰਾਂ ਕਾਫੀ ਜ਼ਿਆਦਾ ਤੁਸੀਂ ਦੇਖ ਪਾਓਗੇ ਕਿ ਕਾਫੀ ਜ਼ਿਆਦਾ ਨੀਚੇ ਨੇ, ਕਈ ਜਗ੍ਹਾ ਤੇ ਸਿਰ ਤੋਂ ਲੱਗਦੀਆਂ ਨੇ। ਫਿਲਹਾਲ ਇਸ ਘਟਨਾ ਦੀ ਗੱਲ ਕਰੀਏ, ਟ੍ਰੈਂਡ ਸ਼ੋਰੂਮ ਦੇ ਬਿਲਕੁਲ ਸਾਹਮਣੇ ਉਸ ਵੇਲੇ ਹਫੜਾ ਤਫੜੀ ਮਚ ਗਈ ਲੋਕਾਂ 'ਚ, ਲੋਕਾਂ 'ਚ ਡਰ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਕਿ ਖੰਭੇ ਦੇ ਉੱਪਰ ਸ਼ਾਰਟ ਸਰਕਿਟ ਦੇ ਨਾਲ ਅੱਗ ਲੱਗ ਗਈ। ਲੋਕਾਂ ਨੇ ਬੁਝਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਅੱਗ ਬੁਝਾਉਣੀ ਕਾਫੀ ਮੁਸ਼ਕਿਲ ਹੋ ਰਹੀ ਸੀ। ਇਸ ਲਈ ਗੱਡੀ ਬੁਲਾਈ ਗਈ ਔਰ ਗੱਡੀ ਬੁਲਾ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਕਰਮਚਾਰੀ ਜਾਂ ਫਾਇਰ ਬ੍ਰਿਗੇਡ ਨਾ ਹੋਣ ਦੇ ਕਰਕੇ ਆਮ ਲੋਕਾਂ ਨੂੰ ਸ਼ਾਇਦ ਇਸ ਦੇ ਬਾਰੇ ਜਾਣਕਾਰੀ ਨਹੀਂ ਸੀ। ਆਖਰ ਹਾਰ ਕੇ ਗੱਡੀ ਵਾਲੇ ਨੇ ਜਦੋਂ ਫਾਇਰ ਐਕਸਟੈਂਸ਼ਨ ਦੇ ਜਿਹੜੇ ਇੰਸਟਰੂਮੈਂਟ ਹੁੰਦੇ ਨੇ ਉਹ ਕੱਢੇ ਤੇ ਉਸ ਦੇ ਨਾਲ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਇਹ ਅੱਗ ਭਿਆਨਕ ਰੂਪ ਲੈ ਸਕਦੀ ਸੀ ਜੇ ਤੁਰੰਤ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਮੈਂ ਇੱਥੇ ਦੱਸ ਦਵਾਂ ਕਿ ਇਹ ਇਹ ਤਸਵੀਰਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਅੱਗ ਨੂੰ ਇੱਕਦਮ ਨਾਲ ਬੁਝਾਇਆ ਗਿਆ। ਗੱਡੀ ਵਾਲੇ ਦੀ ਸਮਝਦਾਰੀ, ਡਰਾਈਵਰ ਦੀ ਸਮਝਦਾਰੀ ਕਿ ਉਹਨੇ ਅੰਦਰੋਂ ਇਹ ਇੰਸਟਰੂਮੈਂਟ ਕੱਢ ਕੇ ਦਿੱਤੇ ਔਰ ਗੱਡੀ 'ਚ ਰੱਖੇ ਸੀ। ਲੋਕਾਂ 'ਚ ਉਸ ਵੇਲੇ ਖੁਸ਼ੀ ਆ ਗਈ, ਤਾਲੀਆਂ ਲੋਕੀ ਮਾਰਨ ਲੱਗ ਪਏ ਔਰ ਵਾਕਈ ਹੀ ਹਾਦਸਾ ਵਾਕਈ ਡਰਾਵਨਾ ਸੀਗਾ। ਇੱਥੇ ਦੇਖਣ ਵਾਲੀ ਗੱਲ ਜ਼ਰੂਰ ਹੋਏਗੀ ਕਿ ਡਿਪਾਰਟਮੈਂਟ ਨੂੰ ਉਸ ਦੇ ਬਾਰੇ ਜ਼ਰੂਰ ਦੇਖਣਾ ਚਾਹੀਦਾ ਹੈ ਕਿ ਦੀਨਾਨਗਰ ਸ਼ਹਿਰ ਕਾਫੀ ਸੰਘਣਾ ਹੈ, ਕਿਉਂਕਿ ਅੰਦਰੋਂ ਅੰਦਰੂਨੀ ਬਾਜ਼ਾਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਤੇ ਸ਼ਾਇਦ ਉਸ ਨੂੰ ਸਾਹਮਣਾ ਮੁਸ਼ਕਿਲ ਹੋ ਜਾਏਗਾ। ਇਸ ਲਈ ਡਿਪਾਰਟਮੈਂਟ ਬਿਜਲੀ ਵਿਭਾਗ ਦੇ ਅੱਗੇ ਸਾਡੇ ਵੱਲੋਂ ਅਨੁਰੋਧ ਕੀਤਾ ਜਾਂਦਾ ਹੈ ਕਿ ਜਿਹੜੀਆਂ ਤਾਰਾਂ ਸ਼ਹਿਰ ਦੇ ਵਿੱਚ ਕਾਫੀ ਨੀਵੀਂ ਸਤਰ ਤੇ ਨੇ, ਸਿਰ ਤੇ ਲੱਗਦੀਆਂ ਨੇ ਲੋਕਾਂ ਦੇ, ਕੱਲ੍ਹ ਨੂੰ ਉੱਥੇ ਵੀ ਕੋਈ ਹਾਦਸਾ ਵਾਪਰੇ, ਉਸ ਚੀਜ਼ ਨੂੰ ਕੰਡਕਟ ਕਰਨ ਲਈ ਫਿਰ ਬਿਆਨਬਾਜ਼ੀ ਕਰਨੀ ਪਈ ਤੇ ਇਸ ਤੋਂ ਚੰਗਾ ਹੈ ਕਿ ਡਿਪਾਰਟਮੈਂਟ ਇਸ ਵੱਲ ਧਿਆਨ ਦੇਵੇ ਔਰ ਤਾਂ ਜੋ ਲੋਕੀ ਸੁਰੱਖਿਅਤ ਮਹਿਸੂਸ ਕਰ ਸਕਣ। ਫਿਲਹਾਲ ਬੜੀ ਖੁਸ਼ੀ ਦੀ ਗੱਲ ਹੈ ਕਿ ਆਮ ਲੋਕਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਅੱਗ ਨੂੰ ਤੁਰੰਤ ਬੁਝਾ ਕੇ ਕੋਈ ਵੱਡੀ ਕਾਰਵਾਈ ਜਾਂ ਕੋਈ ਵੱਡਾ ਨੁਕਸਾਨ ਹੋਣ ਤੋਂ ਬਚਾਅ ਕੀਤਾ ਗਿਆ। ਖਬਰ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਡਿਪਾਰਟਮੈਂਟ ਤੱਕ ਇਹ ਗੱਲ ਪਹੁੰਚ ਸਕੇ ਔਰ ਬਿਜਲੀ ਵਿਭਾਗ ਦੀਨਾਨਗਰ ਵਿੱਚ ਕਿਸੇ ਵੱਡੇ ਹਾਦਸੇ ਨੂੰ ਨਿਯੋਤਾ ਦੇਣ ਦਾ ਕਾਰਨ ਨਾ ਬਣ ਸਕੇ। ਜਲਦ ਤੋਂ ਜਲਦ ਦੀਨਾਨਗਰ ਦੀਆਂ ਤਾਰਾਂ ਨੂੰ ਸੁਰੱਖਿਅਤ ਕੀਤਾ ਜਾਏ। ਆਸ-ਪਾਸ ਜਿਹੜੀ ਬਿਜਲੀ ਡਿਪਾਰਟਮੈਂਟ ਜਾਂ ਕੇਬਲ ਜਾਂ ਜਿਹੜੀਆਂ ਇੰਟਰਨੈਟ ਦੀਆਂ ਤਾਰਾਂ ਨੇ, ਉਸ ਦਾ ਕੋਈ ਸੁਚਾਰੂ ਢੰਗ ਨਾਲ ਕੀਤਾ ਜਾਏ ਹੱਲ, ਤਾਂ ਜੋ ਇਸ ਤਰ੍ਹਾਂ ਦੀ ਘਟਨਾ ਫਿਰ ਤੋਂ ਨਾ ਵਾਪਰ ਸਕੇ। ਫਿਲਹਾਲ ਤੁਸੀਂ ਦੇਖ ਰਹੇ ਹੋ दर्पण ਨਿਊਜ਼। ਜੈ ਹਿੰਦ, ਵੰਦੇ ਮਾਤਰਮ।